ਸੰਜੀਵ ਅਰੋੜਾ ਜੀ ਆਪ ਸਾਰਿਆਂ ਜੀ ਨਾਲ ਗੱਲਬਾਤ ਕਰਨਗੇ। ਸ਼੍ਰੀ ਸੰਜੀਵ ਅਰੋੜਾ ਜੀ।
ਸਾਰਿਆਂ ਨੂੰ ਮੇਰਾ ਬਹੁਤ ਸਤਿ ਸ੍ਰੀ ਅਕਾਲ ਜੀ। ਔਰ ਮੈਂ ਇਹ ਕਹੂੰਗਾ ਕਿ ਅੱਜ ਸਾਡੀ ਫੈਮਿਲੀ ਬੈਠੀ ਹੈ ਇੱਥੇ, ਇਹ ਆਪਾਂ ਇੱਕ ਖਾਨਦਾਨ ਦੇ ਜੀ ਹੈਗੇ ਆ। ਜਿਹੜੀ ਪਾਰਟੀ ਆ, ਉਹ ਫੈਮਿਲੀ ਬਣ ਜਾਂਦੀ ਹੈ, ਚਾਹੇ ਕੋਈ ਕਾਉਂਸਲਰ ਹੈ, ਚਾਹੇ ਵਲੰਟੀਅਰ ਹੈ, ਚਾਹੇ ਆਪਣੇ ਸਾਰੇ ਬੈਠੇ ਹੈ, ਇਹ ਸਾਰੇ ਆਪਾਂ ਇੱਕ ਫੈਮਿਲੀ ਆ। ਔਰ ਕੋਈ ਵੀ ਫੈਮਿਲੀ 'ਚ ਪ੍ਰੋਬਲਮ ਆਂਦੀ ਹੈ, ਕੋਈ ਵੀ ਇਸ਼ੂ ਆਂਦਾ ਹੈ, ਇਹ ਸਾਰਿਆਂ ਨੇ ਫੈਮਿਲੀ ਮਿਲ ਕੇ ਇਕੱਠੀ ਹੁੰਦੀ ਹੈ। ਆਪਾਂ ਇੱਕ ਫੈਮਿਲੀ ਦੀ ਤਰ੍ਹਾਂ ਕੋਈ ਵੀ ਸਾਡੇ ਤੇ ਚੈਲੰਜ ਆਂਦਾ ਹੈ, ਕੋਈ ਵੀ ਇਲੈਕਸ਼ਨ ਆਂਦੇ ਹੈ ਜਾਂ ਕੋਈ ਵੀ ਡਿਵੈਲਪਮੈਂਟਲ ਵਰਕ ਆਪਾਂ ਇਕੱਠੇ ਕ- ਕਰਨਾ ਹੈਗਾ। ਮੈਂ ਸਟੇਜ ਤੇ ਬੈਠੇ ਅ, ਦੇਖੋ, ਜੇ ਮੈਂ ਕੋਈ ਉੱਪਰ ਥੱਲੇ ਬੋਲਤਾ ਹੋਵੇ ਤਾਂ ਮਾਫ ਕਰਨਾ, ਜੇ ਮੈਂ ਕਿਸੇ ਦਾ ਮਿਸ ਕਰਤਾ ਹੋਵੇ ਮਾਫ ਕਰਨਾ, ਕਿਉਂਕਿ ਮੈਂ ਰਾਜ ਸਭਾ ਦਾ ਮੈਂਬਰ ਰਿਹਾ, ਇਲੈਕਟਰਲ ਪੋਲਿਟਿਕਸ 'ਚ ਪਹਿਲੀ ਵਾਰੀ ਆ ਰਿਹਾ। ਤੇ ਮੈਡਮ ਮੇਅਰ ਬੈਠੇ ਐ, ਡਿਪਟੀ ਮੇਅਰ ਬੈਠੇ ਐ, ਆਪਣੇ ਰਾਜਵੀਰ ਜੀ ਹੈਗੇ ਐ, ਸ਼ਹਿਰੀ ਜੀ, ਅ, ਅਮਨ ਮੋਹੀ ਜੀ, ਆਪਣੇ ਚੇਅਰਮੈਨ ਸਾਹਿਬ ਹੈਗੇ ਐਲਆਈਟੀ ਦੇ। ਜੇ ਮੈਂ ਕਿਸੇ ਦਾ ਨਾਮ ਭੁੱਲ ਜਾਵਾਂ ਤਾਂ ਮਾਫ ਕਰਨਾ। ਔਰ ਅ, ਸਾਰੇ ਸਾਡੇ ਕਾਉਂਸਲਰ ਭਰਾ ਤੇ ਭੈਣਾਂ, ਮੈਂ ਪਿਛਲੇ ਚਾਰ ਪੰਜ ਦਿਨਾਂ 'ਚ ਆਪਣੇ ਸਾਰੇ ਕਾਉਂਸਲਰਾਂ ਨੂੰ ਤਿੰਨ ਤਿੰਨ ਚਾਰ ਚਾਰ ਵਾਰੀ ਮਿਲਿਆ। ਮੈਨੂੰ ਇੰਨੀ ਖੁਸ਼ੀ ਹੋਈ ਮਿਲ ਕੇ ਇਹਨਾਂ ਨੂੰ, ਵਾਰਡ ਇੰਚਾਰਜ ਤੇ ਕਾਉਂਸਲਰਾਂ ਨਾਲ। ਇਹਨਾਂ ਨੇ ਮੈਨੂੰ ਮੈਨੂੰ ਐਦਾਂ ਲੱਗਿਆ ਇਹਨਾਂ ਨੂੰ ਮਿਲ ਕੇ ਕਿ ਹੁਣ ਮੈਨੂੰ ਪਤਾ ਮੈਂ ਇਕੱਲਾ ਨਹੀਂ ਹੈਗਾ। ਔਰ ਅ- ਔਰ ਅੱਜ ਤਾਂ ਮੈਨੂੰ ਇਹ ਲੱਗ ਰਿਹਾ ਕਿ ਇੰਨੇ ਹੋਰ ਆਪਣੇ ਫੈਮਿਲੀ ਦੇ ਮੈਂਬਰ ਆ ਗਏ ਆ ਕਿ ਦੱਸ ਰਿਹਾ, ਜੋ ਰਾਜਵੀਰ ਜੀ ਨੇ ਕੰਮ ਗਿਣਾਏ ਆ, ਮੈਂ ਉਹਨਾਂ ਵਿੱਚੋਂ ਇੱਕ ਕੰਮ ਵੀ ਰਿਪੀਟ ਨਹੀਂ ਕਰੂੰਗਾ, ਕਿਉਂਕਿ ਤੁਸੀਂ ਜਾ ਕੇ ਜਨਤਾ ਨੂੰ ਮਿਲਣਾ ਹੈ, ਤੁਸੀਂ ਲੋਕਾਂ ਨੂੰ ਦੱਸਣਾ ਹੈ। ਮੈਂ ਤੁਹਾਨੂੰ ਪੰਜ ਮਿੰਟ 'ਚ ਆਪਣੇ ਕੰਮ ਦੱਸਦਾ। ਜਦੋਂ ਮੈਂ ਆਇਆ, ਦੇਖੋ, ਸਾਰੇ ਮੇਰੇ ਇੰਡਸਟਰੀਲਿਸਟ ਭਰਾ ਮੈਨੂੰ ਕਹਿੰਦੇ, ਜੀ ਵੀਹ ਸਾਲ ਹੋ ਗਏ ਸਾਨੂੰ ਪਿੱਟਦੇ, ਫੋਕਲ ਪੁਆਇੰਟ ਦੀ ਰੋਡ, ਸਾਡੀਆਂ ਸੜਕਾਂ ਨਹੀਂ ਬਣ ਰਹੀਆਂ। ਪਿਛਲੀ ਸਰਕਾਰਾਂ ਵੀ ਗਈਆਂ, ਤੁਹਾਡੀਆਂ ਵੀ ਗਈਆਂ। ਮੈਂ ਆਪਣੇ ਅ, ਮੁੱਖ ਮੰਤਰੀ ਜੀ ਨੂੰ, ਮੀਟਰ ਵੀ ਸੜਕ ਹੈ ਨਹੀਂ, ਔਰ ਸਾਰੀਆਂ ਸੜਕਾਂ ਜਿਹੜੀਆਂ ਉੱਥੇ ਬਣੀਆਂ ਸੀਮੈਂਟਡ ਬਣੀਆਂ। ਪਹਿਲਾਂ ਇੰਡਸਟਰੀ ਦੇ ਬਾਇਰ ਆਉਂਦੇ ਸੀ, ਉਹ ਕਹਿੰਦੇ, ਜੀ ਅਸੀਂ ਤੁਹਾਨੂੰ ਆਰਡਰ ਕੀ ਦਈਏ, ਤੁਹਾਡੀਆਂ ਫੈਕਟਰੀਆਂ ਇਹੋ ਜਿਹੀ ਜਗ੍ਹਾ, ਸੜਕਾਂ, ਲੋਕਾਂ ਦੀਆਂ ਗੱਡੀਆਂ ਟੁੱਟ ਜਾਂਦੀਆਂ ਸੀ। ਉਹ ਕਹਿੰਦੇ ਅਸੀਂ ਬਾਇਰ ਨੂੰ ਆਪਣੀ ਫੈਕਟਰੀ ਬੁਲਾਉਂਦੇ ਸਾਨੂੰ ਸ਼ਰਮ ਆਉਂਦੀ ਸੀ। ਹੁਣ ਜਾ ਕੇ ਤੁਸੀਂ ਦੇਖੋ, ਇਹ ਪਿਛਲੇ ਦੋ ਢਾਈ ਸਾਲਾਂ 'ਚ ਸਾਰੀਆਂ ਸੜਕਾਂ ਬਣ ਗਈਆਂ। ਫੇਰ ਦੇਖੋ, ਜਦੋਂ ਮੈਂ ਰਾਜ ਸਭਾ ਦਾ ਮੈਂਬਰ ਬਣਿਆ, ਮੈਂ ਕਿਹਾ ਮੈਂ ਕੁਝ ਕੰਮ ਕਰਨੇ ਆ ਜਿਹੜੇ ਕਿ ਮੈਂ ਕਰ ਸਕਾਂ। ਮੇਰੇ ਕੋਲ ਛੇ ਸਾਲ ਹੈਗੇ ਆ, ਮੈਨੂੰ ਇੱਕ ਮੌਕਾ ਮਿਲਿਆ, ਮੈਂ ਆਪਣੇ ਸ਼ਹਿਰ ਲਈ, ਜਿੱਥੇ ਮੈਂ ਜੰਮਿਆ, ਪਲਿਆ, ਪੜ੍ਹਿਆ, ਲਿਖਿਆ, ਉੱਥੇ ਲਈ ਮੈਂ ਜੋ ਈਐਸਆਈ ਹਸਪੀਟਲ ਆਪਣੇ ਉੱਨੀ ਸੌ ਸੱਤਰ ਚ ਬਣਿਆ ਸੀ, ਉਸ ਤੋਂ ਬਾਅਦ ਕਿਸੇ ਨੇ ਉਹਦੇ ਵੱਲ ਨਜ਼ਰ ਨਹੀਂ ਕੀਤੀ। ਮੈਂ ਜਾ ਕੇ ਕੈਬਨਿਟ ਮਿਨਿਸਟਰ ਨੂੰ ਮਿਲਿਆ, ਆਪਣੇ ਭੁਪਿੰਦਰ ਯਾਦਵ ਜੀ ਕੈਬਨਿਟ। ਮੈਂ ਕਿਹਾ ਜੀ ਸਾਡਾ ਇੱਕ ਨਾ ਈਐਸਆਈ ਹਸਪੀਟਲ ਨਵਾਂ ਦਿਓ ਕਿਉਂਕਿ ਸਾਡੇ ਇੰਡਸਟਰੀ ਬੜੀ ਵੱਧ ਗਈ। ਉਹਨਾਂ ਨੇ ਕਿਹਾ ਯਾਰ ਨਵੇਂ ਨੂੰ ਤਾਂ ਟਾਈਮ ਮਿਲਦਾ, ਜਿਹੜਾ ਪੁਰਾਣਾ ਤੁਸੀਂ ਉਹਦੇ ਲਈ ਪੈਸੇ ਲੈ ਲਓ। ਮੈਂ ਕਿਹਾ ਚਲੋ ਇਹ ਵੀ ਹੈ। ਉਹ ਕਹਿੰਦੇ ਸਾਨੂੰ ਪੰਜਾਬ ਸਰਕਾਰ ਤੋਂ ਇੱਕ ਚਿੱਠੀ ਲੈ ਦਿਓ, ਅਸੀਂ ਪੈਸੇ ਦੇ ਦਾਂਗੇ। ਮੈਂ ਪੰਜਾਬ ਸਰਕਾਰ ਤੋਂ ਉਹਨਾਂ ਨੂੰ ਚਿੱਠੀ ਦੇ ਦਿੱਤੀ। ਕਹਿੰਦੇ ਠੀਕ ਆ, ਹੁਣ ਪੈਸੇ ਖਰਚ ਦਾਂਗੇ। ਦਸ ਦਿਨਾਂ ਬਾਅਦ ਉਹਨਾਂ ਦੇ ਦਫ਼ਤਰ ਤੋਂ ਮੈਨੂੰ ਫੋਨ ਆ ਗਿਆ ਕਿ ਜੀ ਤੁਹਾਨੂੰ ਅਸੀਂ ਪੈਸੇ ਨਹੀਂ ਦੇ ਸਕਦੇ। ਮੈਂ ਕਿਹਾ ਕਿਉਂ ਨਹੀਂ ਦੇ ਸਕਦੇ? ਕਹਿੰਦੇ ਜੀ ਤੁਹਾਡਾ ਜਿਹੜਾ ਬੈੱਡ ਆਕੂਪੈਂਸੀ ਰੇਟ ਆ ਉਹ ਤਰੇਹਠ ਪਰਸੈਂਟ ਆ। ਉਹ ਮੈਂ ਕਿਹਾ ਮੈਨੂੰ ਇੰਡਸਟਰੀ ਕਹੀ ਜਾਂਦੀ ਸਾਨੂੰ ਈਐਸਆਈ ਹਸਪੀਟਲ ਨਵਾਂ ਚਾਹੀਦਾ, ਇਹ ਪਹਿਲੇ ਬੈੱਡ ਭਰਦੇ ਨਹੀਂ ਪਏ, ਇਹ ਕੀ ਚੱਕਰ ਹੈ? ਮੱਕੜ ਸਾਹਿਬ, ਇਹ ਸੁਣਨ ਵਾਲੀ ਗੱਲ ਹੈ, ਬੜੀ ਇੰਟਰਸਟਿੰਗ। ਮੈਂ ਸਾਡੇ ਸੁਰਭੀ ਮਲਕ ਡਿਪਟੀ ਕਮਿਸ਼ਨਰ ਸੀ, ਮੈਂ ਉਹਨਾਂ ਕੋਲ ਗਿਆ, ਮੈਂ ਉਹਨਾਂ ਨੂੰ ਕਿਹਾ ਜੀ ਕਿ ਤੁਸੀਂ ਇਹ ਰਿਪੋਰਟ ਬਣਵਾਓ, ਮੈਨੂੰ ਕੋਈ ਗੜਬੜ ਲੱਗਦੀ, ਸਾਡੇ ਇੰਡਸਟਰੀ ਭਰਾ ਕਹਿੰਦੇ ਸਾਡੇ ਹਸਪੀਟਲ ਹੈ ਨਹੀਂ, ਅਸੀਂ ਇੰਸ਼ੋਰੈਂਸ ਦਿੰਦੇ ਆ, ਅਸੀਂ EMPLOYEE ਤੋਂ ਵੀ ਲੈਂਦੇ ਆ, ਆਪ ਵੀ ਦਿੰਦੇ ਆ, ਤੇ ਇਹ ਤਾਂ ਤਰੇਹਠ। ਉਹਨਾਂ ਨੇ ਤਿੰਨ ਅਫਸਰਾਂ ਦੀ ਕਮੇਟੀ ਬਣਾਈ ਜੀ। ਡੇਢ ਮਹੀਨੇ ਬਾਅਦ ਉਹਦੀ ਰਿਪੋਰਟ ਆਈ ਕਿ ਪੌਣੇ ਦੋ ਸੌ ਬੰਦਾ ਚਾਹੀਦਾ ਸੀ ਈਐਸਆਈ ਹਸਪੀਟਲ 'ਚ, ਸਿਰਫ ਪੰਜਾਹ ਕੰਮ ਕਰਦੇ ਸੀ। ਇਹ ਸੈਂਟਰਲ ਗਵਰਨਮੈਂਟ ਦੇ ਅੰਡਰ ਸੀ। ਮੈਂ ਤੇ ਦੂਜੀ ਗੱਲ ਉਹ ਕਹਿੰਦੇ ਉੱਥੇ ਨਾ ਆਈਸੀਯੂ ਹੈ ਤੇ ਨਾ ਐਮਰਜੈਂਸੀ ਸਰਵਿਸਿਜ਼ ਲਈ ਚੀ। ਫਿਰ ਮੈਂ ਗਿਆ ਮਿਨਿਸਟਰ ਸਾਹਿਬ ਨੂੰ, ਮੈਂ ਕਿਹਾ ਹੁਣ ਦੱਸੋ ਜੀ, ਤੁਸੀਂ ਕਹਿੰਦੇ ਹੋ ਬੈੱਡ ਆਕੂਪੈਂਸੀ ਰੇਟ ਚਾਹੀਦਾ, ਜੇ ਉੱਥੇ ਸੀਰੀਅਸ ਪੇਸ਼ੈਂਟ ਐਡਮਿਟ ਹੀ ਨਹੀਂ ਹੋ ਸਕਦਾ ਤਾਂ ਬੈੱਡ ਕਿੱਦਾਂ ਆਕੂਪਾਈ ਹੋਣਗੇ? ਉਹਨਾਂ ਨੇ ਇੰਨਾ ਐਪਰੀਸ਼ੀਏਟ ਕੀਤਾ ਕਿ ਮੈਂ ਜਿਹੜੀ ਇਹ ਰਿਪੋਰਟ ਲੈ ਕੇ ਆਇਆ, ਉਹਨਾਂ ਨੇ ਡੀਜੀ ਸਾਹਿਬ ਨੂੰ ਕਿਹਾ ਨੌਂ ਕਰੋੜ ਰੁਪਇਆ ਈਐਸਆਈ ਹਸਪੀਟਲ ਚ ਆਇਆ। ਅੱਜ ਅੱਜ ਉੱਥੇ ਆਈਸੀਯੂ ਵਾਰਡ ਹੈ। ਜੇ ਤੁਹਾਡੇ ਕੋਈ ਵੀ ਦੋਸਤ ਦੀ ਫੈਕਟਰੀ ਹੈ ਜਾਂ ਕੋਈ ਜਾਂਦਾ, ਉਹ ਕਵੇ ਜੀ ਈਐਸਆਈ ਹਸਪੀਟਲ ਚ ਇਲਾਜ ਨਹੀਂ ਹੁੰਦਾ, ਉਹ ਗਲਤ ਕਹਿੰਦਾ। ਉੱਥੇ ਆਈਸੀਯੂ ਹੈ, ਸਾਰਾ ਹਸਪੀਟਲ ਸੈਂਟਰਲੀ ਏਅਰ ਕੰਡੀਸ਼ਨਡ ਹੋ ਗਿਆ। ਫੇਰ ਮੈਂ ਤੁਹਾਨੂੰ ਦੱਸਦਾ, ਇਹ ਬੜੇ ਥੋੜੇ ਈਐਸਆਈ ਹਸਪੀਟਲ ਆ ਜਿਹੜੇ ਸੈਂਟਰਲੀ ਏਅਰ ਕੰਡੀਸ਼ਨਡ ਹੈ। ਹੁਣ ਸਰਕਾਰ ਨੇ ਦਸ ਸ਼ਹਿਰ ਚੁਣੇ ਜਿੱਥੇ ਈਐਸਆਈ ਕਾਲਜ ਖੋਲਣਗੇ, ਮੈਡੀਕਲ ਕਾਲਜ। ਉਹ ਲੁਧਿਆਣਾ ਇੱਕ ਸ਼ਹਿਰ ਉਹਦੇ ਚੋਂ ਚੁਣਿਆ ਗਿਆ ਕਿਉਂਕਿ ਹਸਪੀਟਲ ਦੀ ਤਿਆਰੀ ਹੋ ਚੁੱਕੀ ਸੀ। ਹੁਣ ਆਪਣੇ ਕੋਲ ਲੁਧਿਆਣੇ 'ਚ ਤਿੰਨ ਮੈਡੀਕਲ ਕਾਲਜ ਹੋ ਜਾਣੇ ਆ, ਇੱਕ ਸੀਐਮਸੀ, ਇੱਕ ਡੀਐਮਸੀ, ਇੱਕ ਈਐਸਆਈ। ਔਰ ਮੈਂ ਤੁਹਾਨੂੰ ਹੋਰ ਦੱਸਦਾ, ਇਹ ਈਐਸਆਈ ਲਈ ਸਾਡੇ ਕੋਲੋਂ ਜਗ੍ਹਾ ਹੋਰ ਮੰਗ ਰਹੇ ਸੀ, ਉਹਦੇ ਵਿੱਚੋਂ ਮੰਨ ਗਏ ਆ ਕਿ ਸੱਤਰ ਅੱਸੀ ਪਰਸੈਂਟ ਅਸੀਂ ਜਿਹੜੀ ਉਹਦੀ ਰਿਜ਼ਰਵੇਸ਼ਨ ਹੈ ਜਾਂ ਜਿਹੜੇ ਸਟੂਡੈਂਟ ਹੋਣਗੇ ਉਹ ਪੰਜਾਬੀ ਹੋਣਗੇ ਔਰ ਉਹ ਵਿਚਾਰੇ ਗਰੀਬ ਤਬਕੇ ਦੇ ਹੋਣਗੇ, ਕਿਉਂਕਿ ਉੱਥੇ ਫੀਸ ਹੈ ਨਹੀਂ, ਅਮੀਰ ਤਾਂ ਫਿਰ ਫੀਸਾਂ ਦੇ ਸਕਦੇ ਆ।
ਤੀਜਾ ਮੈਂ ਤੁਹਾਨੂੰ ਦੱਸਦਾ, ਮੈਂ ਬੜਾ ਸ਼ੁਕਰਗੁਜ਼ਾਰ ਹਾਂ ਆਪਣੇ ਨੈਸ਼ਨਲ ਕਨਵੀਨਰ ਸਾਹਿਬ ਦਾ, ਮੁੱਖ ਮੰਤਰੀ ਜੀ ਦਾ। ਇਹਨਾਂ ਨੇ ਮੇਰੀ ਜੁੰਮੇ ਲਾਈ ਤਿੰਨ ਸਿਵਲ ਹਸਪੀਟਲ ਰੈਨੋਵੇਟ ਕਰਨੇ ਆ। ਉਹਦੇ ਵਿੱਚ ਲੁਧਿਆਣਾ, ਪਹਿਲਾਂ ਉਹਨਾਂ ਨੇ ਹੁਸ਼ਿਆਰਪੁਰ ਤੇ ਸੰਗਰੂਰ ਕਿਹਾ ਸੀ, ਪਰ ਹੁਸ਼ਿਆਰਪੁਰ ਤੇ ਸੰਗਰੂਰ ਵਿੱਚ ਹੁਣ ਮੈਡੀਕਲ ਕਾਲਜ ਆ ਰਹੇ, ਉਹ ਕਹਿੰਦੇ ਸਾਡੇ ਕੋਲ ਫੰਡ ਆ ਗਏ। ਜਲੰਧਰ ਤੇ ਅੰਮ੍ਰਿਤਸਰ। ਲੁਧਿਆਣਾ ਤੁਹਾਨੂੰ ਨਵਾਂ ਸਿਵਲ ਹਸਪੀਟਲ ਸਾਰਿਆਂ ਨੂੰ ਮਿਲ ਰਿਹਾ ਹੈ, renovated completely with state of the art open operation theatre, ਅਠਾਰਾਂ ਤਰੀਕ ਨੂੰ ਅਸੀਂ ਪਬਲਿਕ ਲਈ ਦੇ ਰਹੇ ਹਾਂ। ਤੁਸੀਂ ਉਹ ਸਿਵਲ ਹਸਪੀਟਲ ਚਲੇ ਜਾਓ, ਜੇ ਤੁਸੀਂ ਪਹਿਲਾਂ ਕਿਸੇ ਵੇਲੇ ਉਹ ਸਿਵਲ ਹਸਪੀਟਲ ਗਏ ਸੀ, ਅਠਾਰਾਂ ਤੋਂ ਬਾਅਦ ਦੇਖਿਓ, ਤੁਸੀਂ ਤੁਸੀਂ ਕਹਿਣਾ ਮੈਂ ਲੁਧਿਆਣੇ 'ਚ ਨਹੀਂ ਹੈਗਾ। ਪ੍ਰਾਈਵੇਟ ਹਸਪੀਟਲ ਵਰਗਾ ਸਿਵਲ ਹਸਪੀਟਲ ਬਣਾਤਾ। ਐਦਾਂ ਹੀ ਜਲੰਧਰ ਬਣੇਗਾ, ਐਦਾਂ ਹੀ ਅੰਮ੍ਰਿਤਸਰ ਬਣੇਗਾ। ਉਸ ਤੋਂ ਬਾਅਦ ਏਅਰਪੋਰਟ, ਅਸੀਂ ਕਾਲਜ 'ਚ ਪੜ੍ਹਦੇ ਸੀ ਉਦੋਂ ਦੀ ਏਅਰਪੋਰਟ ਦੀਆਂ ਗੱਲਾਂ ਸੁਣੀ ਜਾਂਦੇ ਆ ਜੀ, ਹਲਵਾਰਾ ਏਅਰਪੋਰਟ ਆ, ਉੱਥੇ ਜਹਾਜ਼ ਉਤਰਿਆ ਕਰੂਗਾ, ਫਿਰ ਅਸੀਂ ਪਹੁੰਚਿਆ ਕਰਾਂਗੇ, ਗੱਲਾਂ ਹੀ ਰਹਿ ਗਈਆਂ। ਉਦੋਂ ਵੀ ਫਿਰ ਜਦੋਂ ਮੈਂ ਆਇਆ, ਮੈਂ ਕਿਹਾ ਜੀ ਹੁਣ ਹਲਵਾਰਾ ਏਅਰਪੋਰਟ ਤਾਂ ਮੈਂ ਜ਼ਰੂਰ ਆਪਣੀ ਟੈਨਿਓਰ 'ਚ ਬਣਾਉਣਾ, ਮੈਂ ਹੋਰ ਕੋਈ ਕੰਮ ਕਰਾਂ ਨਾ ਕਰਾਂ। ਹੁਣ ਕੀ ਹੈ, ਜੇ ਮੈਂ ਕਿਤੇ ਪਾਰਟੀ ਤੇ ਜਾਂਦਾ, ਫੰਕਸ਼ਨ ਤੇ ਜਾਂਦਾ, ਮੇਰਾ ਹਾਲ ਨਹੀਂ ਪੁੱਛਦੇ, ਮੈਨੂੰ ਕਹਿੰਦੇ ਜੀ ਹਲਵਾਰਾ ਏਅਰਪੋਰਟ ਦਾ ਕੀ ਹੋਇਆ, ਪਹਿਲਾਂ ਇਹ ਪੁੱਛਦੇ ਆ। ਮੈਂ ਹੁਣ ਉਹ ਹਲਵਾਰਾ ਏਅਰਪੋਰਟ ਪੂਰਾ ਤਿਆਰ ਹੋ ਗਿਆ, ਅਸੀਂ ਏਅਰ ਇੰਡੀਆ ਨੂੰ ਮਨਾ ਲਿਆ, ਉਹ ਦੋ ਫਲਾਈਟਾਂ ਚਲਾਉਣਗੇ ਦਿੱਲੀ ਤੋਂ। ਉਹਦੇ ਵਿੱਚ ਸਿਰਫ ਇੱਕ ਇੰਡੀਅਨ ਏਅਰ ਫੋਰਸ ਜਿਹੜਾ ਉਹਨਾਂ ਦਾ ਸਟ੍ਰਿਪ ਹੈ, ਜਿੱਥੇ ਆਪਣੇ ਜਹਾਜ਼ ਆ ਕੇ ਉਤਰਨੇ ਆ, ਜਿੱਥੇ ਕੈਟ ਟੂ ਸਿਸਟਮ ਲੱਗਿਆ ਜਿਹਦੇ ਨਾਲ ਜਹਾਜ਼ ਉਤਰਦੇ ਆ, ਉਹ ਰੀਲੇ ਕਰ ਰਹੀ ਹੈ ਤੇ ਡੇਢ ਦੋ ਮਹੀਨੇ 'ਚ ਤੁਸੀਂ ਦੇਖੋਗੇ ਉੱਥੇ ਫਲਾਈਟਾਂ ਲੈਂਡ ਕਰਨੀਆਂ ਚਾਲੂ ਕਰ ਦੇਣਗੀਆਂ ਤੇ ਤੁਹਾਡਾ ਜਿਹੜਾ ਕੀ ਨਾਮ ਸ਼ਹਿਰ ਹੈ ਉਹ ਮਤਲਬ ਕਿ ਇੱਕ ਇੰਟਰਨੈਸ਼ਨਲ, ਚਲੋ ਇੰਟਰਨੈਸ਼ਨਲ ਨੂੰ ਟਾਈਮ ਲੱਗੂ, ਬਟ ਅਸੀਂ ਏਅਰ ਇੰਡੀਆ ਇਸ ਲਈ ਪਹਿਲਾਂ ਚੁਣੀ, ਉਹਨਾਂ ਦੀਆਂ ਮਿੰਨਤਾਂ ਕੀਤੀਆਂ, ਟਾਟਾ ਸੰਸ ਦੇ ਚੇਅਰਮੈਨ ਨਾਲ ਮੈਂ ਗੱਲ ਕੀਤੀ, ਉਹ ਮੰਨ ਗਏ, ਕਿਉਂਕਿ ਜੇ ਤੁਸੀਂ ਇੱਥੋਂ ਜਹਾਜ਼ ਲੈ ਲਿਆ ਤੁਹਾਨੂੰ ਸਮਾਨ ਦੁਬਾਰਾ ਚੈੱਕ ਇਨ ਨਹੀਂ ਕਰਨਾ ਪੈਣਾ ਦਿੱਲੀ, ਸਿੱਧੀ ਫਲਾਈਟ ਤੁਸੀਂ ਲੰਡਨ ਦੀ ਲੈ ਸਕਦੇ ਹੋ। ਮਤਲਬ ਫਲਾਈਟ ਚੇਂਜ ਕਰਨੀ ਪਊਗੀ ਦਿੱਲੀਓਂ, ਪਰ ਸਮਾਨ ਇੱਥੋਂ ਹੀ ਚੈੱਕ ਇਨ ਹੋ ਜਾਊਗਾ ਤੁਹਾਡਾ, ਚਾਹੇ ਲੰਡਨ ਹੈ, ਚਾਹੇ ਅਮਰੀਕਾ ਹੈ ਤੇ ਚਾਹੇ ਕੈਨੇਡਾ, ਜਿੱਥੇ ਵੀ ਫਲਾਈਟਾਂ ਜਾਂਦੀਆਂ। ਇੱਕ ਸ਼ੁਰੂ ਵਿੱਚ ਲੋਕਾਂ ਨੇ ਕਿਹਾ ਜੀ ਆ ਜਿਹੜੀ ਐਲੀਵੇਟਿਡ ਰੋਡ ਆ, ਉਹ ਤਾਂ ਆਪਣੇ ਸਾਰੇ ਭਰਾਵਾਂ ਭੈਣਾਂ ਨੂੰ ਪਤਾ ਹੋਣਾ ਆ, ਜਿਹੜੀ ਕੀ ਨਾਮ ਸਤਾਰਾਂ ਕਿਲੋਮੀਟਰ ਦੀ ਬਣੀ ਐਨ ਐਚ ਏ ਆਈ ਦੀ। ਜਦੋਂ ਮੈਂ ਬਣਿਆ ਇੰਨੀ ਪ੍ਰੋਬਲਮ ਸੀ ਉਹ ਐਲੀਵੇਟਿਡ, ਹਰ ਬੰਦਾ ਕਹਿੰਦਾ ਸੀਗਾ ਜੀ ਸਾਡੇ ਖੱਬੇ ਵੀ ਮਲਬਾ ਹੈ, ਸੱਜੇ ਵੀ ਮਲਬਾ ਹੈ, ਸਾਡੇ ਕੋਲ ਚੱਲਿਆ ਨਹੀਂ ਜਾਂਦਾ, ਸਾਡੀਆਂ ਗੱਡੀਆਂ ਨਹੀਂ ਤੁਰਦੀਆਂ, ਘੰਟਾ ਘੰਟਾ ਫੈਕਟਰੀ ਪਹੁੰਚਦੇ ਲੱਗ ਜਾਂਦਾ।
ਮੈਂ ਜੀ ਮਿਨਿਸਟਰ ਸਾਹਿਬ ਨੂੰ ਮਿਲਿਆ, ਆਪਣੇ ਗਡਕਰੀ ਸਾਹਿਬ ਨੂੰ, ਐਨ ਐਚ ਏ ਆਈ ਚੇਅਰਮੈਨ ਨੂੰ ਮਿਲਿਆ, ਧੱਕਾ ਤੁੱਕਾ ਮਾਰਿਆ। ਫਿਰ ਉਹਨਾਂ ਨੂੰ ਪ੍ਰੋਬਲਮਾਂ ਵੀ ਕੀ ਕੀ ਆਉਂਦੀਆਂ ਸੀ। ਕਦੀ ਬਿਜਲੀ ਬੋਰਡ ਆ ਪਰਮਿਸ਼ਨ ਰੋਕ ਦਿੰਦਾ ਸੀ, ਨਹੀਂ ਜੀ ਤੁਸੀਂ ਸਾਡੀ ਕੇਬਲ ਦੇ ਉੱਪਰੋਂ ਨਹੀਂ ਕੱਢ ਸਕਦੇ ਰੋਡ। ਕਦੀ ਪੀ ਡਬਲਿਊ ਡੀ, ਸਾਰੇ ਡਿਪਾਰਟਮੈਂਟਾਂ ਨਾਲ ਬੈਠ ਕੇ ਹਰ ਦੋ ਹਫ਼ਤਿਆਂ 'ਚ ਇੱਕ ਮੀਟਿੰਗ ਕਰਦਾ ਸੀ ਡੀਸੀ ਸਾਹਿਬ ਨਾਲ। ਦੋ ਹਜ਼ਾਰ ਸੋਲਾਂ ਦੀ ਉਹ ਰੋਡ ਬਣਨੀ ਚਾਲੂ ਹੋਈ ਸੀਗੀ, ਉਸ ਤੋਂ ਬਾਅਦ ਤੀਹ ਪਰਸੈਂਟ ਵੀ ਨਹੀਂ ਬਣੀ ਸੀ। ਸੱਤਰ ਪਰਸੈਂਟ ਅਸੀਂ ਕੰਮ ਡੇਢ ਦੋ ਸਾਲਾਂ 'ਚ ਖਤਮ ਕਰਤਾ। ਹੁਣ ਤੁਸੀਂ ਸਾਰੇ ਉੱਥੋਂ ਜਾਂਦੇ ਹੀ ਹੋ। ਹੁਣ ਐਲੀਵੇਟਿਡ ਰੋਡ ਦੇ ਥੱਲੇ ਸਾਰੀ ਜਿਹੜੀ ਆਪਣੀ ਆ ਉਹ ਬਿਊਟੀਫਿਕੇਸ਼ਨ ਚੱਲ ਰਹੀ। ਉਹ ਵੀ ਮੈਂ ਛੇ ਸੱਤ ਇੰਡਸਟਰੀਲਿਸਟ ਭਰਾ ਇਕੱਠੇ ਕੀਤੇ, ਉਹ ਟੇਕ ਓਵਰ ਕਰ ਰਹੇ ਆ, ਮੇਨਟੇਨ ਵੀ ਕਰਨਗੇ। ਹਲੇ ਇੱਕ ਸੈਂਪਲ ਬਣ ਰਹੀ, ਜਲਦੀ 'ਚ ਦੇਖੋਗੇ। ਹੁਣੇ ਮੇਅਰ ਮੈਡਮ ਮੇਰੇ ਨਾਲ ਬੈਠੇ ਸੀ, ਇਹੀ ਗੱਲਾਂ ਕਰ ਰਹੇ ਸੀ, ਕਹਿੰਦੇ ਜੀ ਉਹਨੂੰ ਆਪਾਂ ਜਲਦੀ ਕਰਾਈਏ। ਮੈਂ ਕਿਹਾ ਜੀ ਉਹ ਐਨ ਐਚ ਏ ਆਈ ਦੇ ਅੰਡਰ ਹੈ, ਥੋੜਾ ਜਿਹਾ ਉਹਨਾਂ ਦਾ ਸਿਸਟਮ ਹੁੰਦਾ, ਪਰ ਅਸੀਂ ਜਲਦੀ ਮੀਟਿੰਗ ਕਰਕੇ ਤੇ ਕਰਾਵਾਂਗੇ। ਦੇਖੋ ਤੁਹਾਨੂੰ ਕਿੱਡੀ ਵਧੀਆ ਮੇਅਰ ਮਿਲੀ ਹੈ, ਸਟੇਜ ਤੇ ਬੈਠੇ ਹੋਣ, ਕਿਤੇ ਬੈਠੇ ਹੋਣ, ਇਹਨਾਂ ਨੂੰ ਸ਼ਹਿਰ ਵਾਸੀਆਂ ਦਾ ਹੀ ਲੱਗਿਆ ਹੋਇਆ ਵੀ ਕਿੱਦਾਂ ਆਪਾਂ ਜਲਦੀ ਕਰਾਈਏ। ਫੇਰ ਦੇਖੋ ਸਿੱਧਵਾਂ ਕਨਾਲ ਕਿੰਨੀ ਪੰਦਰਾਂ ਸਾਲ ਦੇ ਅਸੀਂ ਕਹਿੰਦੇ ਜੀ ਲੱਗੇ ਆ ਚਾਰ ਪੁਲ, ਚਾਰ ਪੁਲ ਸਿੱਧਵਾਂ ਕਨਾਲ ਤੇ ਆ ਰਹੇ ਆ। ਉਹ ਐਨ ਐਚ ਏ ਆਈ ਦੀ ਰੋਡ ਸੀ, ਐਨ ਐਚ ਏ ਆਈ ਕਰ ਰਹੀ ਹੈ। ਉਹ ਮਤਲਬ ਇੱਕ ਪਾਸੋਂ ਦੂਜੇ ਪਾਸੇ ਗੱਡੀਆਂ ਜਾਣਗੀਆਂ। ਇਸ ਵੇਲੇ ਲੋਕਾਂ ਨੂੰ ਪੰਜ ਪੰਜ ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ। ਉਹ ਉਹ ਵੀ ਚਾਰ ਪੁਲ ਬਣ ਰਹੇ ਆ, ਦੋ ਅਪ੍ਰੈਲ 'ਚ ਚਾਲੂ ਹੋ ਜਾਣੇ, ਬਾਕੀ ਦੇ ਦੋ ਮਈ 'ਚ ਚਾਲੂ ਹੋ ਜਾਣੇ ਆ। ਫੇਰ ਦੇਖੋ ਅੱਜ ਤੱਕ ਹਿੰਦੁਸਤਾਨ 'ਚ ਸਾਈਕਲ ਟਰੈਕ ਨਹੀਂ ਕਦੇ ਬਣਾਇਆ ਸੀ। ਮੈਨੂੰ ਸਾਈਕਲ ਇੰਡਸਟਰੀ ਵਾਲਿਆਂ ਨੇ ਇੱਕ ਦਿਨ ਬੁਲਾਇਆ, ਕਹਿੰਦੇ ਜੀ ਅਸੀਂ ਸਾਈਕਲ ਕੈਪੀਟਲ ਆ ਦੁਨੀਆ ਦੀ, ਅਸੀਂ ਸਾਈਕਲ ਟਰੈਕ ਮਤਲਬ ਕਿ ਇੱਥੇ ਬਣਾਈਏ। ਕਾਰਪੋਰੇ ਕਾਰਪੋਰੇਸ਼ਨ ਦੀ ਸੜਕਾਂ ਤੇ ਸਾਈਕਲ ਟਰੈਕ ਨਹੀਂ ਬਣ ਸਕਦੇ ਸੀ, ਕਿਉਂਕਿ ਸੜਕਾਂ ਛੋਟੀਆਂ, ਟ੍ਰੈਫਿਕ ਬਹੁਤ ਹੈ, ਦੁਕਾਨਾਂ ਅੱਗੇ ਤੱਕ ਆਈ ਜਾਂਦੀਆਂ। ਮੈਂ ਨੈਸ਼ਨਲ ਹਾਈਵੇ 'ਚ ਗਿਆ, ਉਹਨਾਂ ਨੂੰ ਰਿਕੁਐਸਟ ਕੀਤੀ। ਉਹ ਕਹਿੰਦੇ ਅਸੀਂ ਤਾਂ ਕਾਰਾਂ ਲਈ ਹਾਈਵੇ ਬਣਾਉਂਦੇ, ਸਾਈਕਲ ਕਿਉਂ? ਉਹ ਮੈਂ ਕਿਹਾ ਜੀ ਤੁਸੀਂ ਕੋਸ਼ਿਸ਼ ਤਾਂ ਕਰੋ, ਬਣਾਓ ਤਾਂ ਸਹੀ। ਤੇਈ ਕਿਲੋਮੀਟਰ ਦਾ ਸਾਈਕਲ ਟਰੈਕ ਲੁਧਿਆਣੇ 'ਚ ਬਣ ਰਿਹਾ ਲਾਡੋਵਾਲ ਬਾਈਪਾਸ ਦੇ ਨਾਲ, ਔਰ ਉਹਦੀ ਕੰਸਟਰਕਸ਼ਨ ਚੱਲ ਰਹੀ ਹੈ। ਅਕਤੂਬਰ ਪੰਦਰਾਂ ਕਿੱਥੇ ਕਰਾਂਗੇ? ਉਹ ਕਹਿੰਦੇ ਜਿਹੜੀ ਐਲੀਵੇਟਿਡ ਹਾਈਵੇ ਆ ਉਹਦੇ ਸੈਂਟਰ 'ਚ ਪਾਰਕਿੰਗ ਬਣਾ ਦਿਓ। ਉਹ ਐਨ ਐਚ ਏ ਆਈ ਵਾਲਿਆਂ ਨੇ ਮਨਾ ਕਰਤਾ। ਮੈਂ ਵੀ ਉਹਨਾਂ ਮੰਨਦਾ ਕਿ ਉਹ ਠੀਕ ਸੀਗੇ ਕਿ ਉਹ ਐਕਸੀਡੈਂਟ ਪ੍ਰੋਨ ਬਣ ਜੂ, ਵਿੱਚੋਂ ਗੱਡੀਆਂ ਜਾਣਗੀਆਂ, ਵਿੱਚੋਂ ਆਉਣਗੀਆਂ। ਫੇਰ ਮੈਂ ਐਨ ਐਚ ਏ ਆਈ ਵਾਲਿਆਂ ਕੋਲ ਗਿਆ, ਮੈਂ ਕਿਹਾ ਜੀ ਸਰਵਿਸ ਰੋਡ ਤੇ ਬਣਾ ਦਿਓ। ਉਹ ਕਹਿੰਦੇ ਇਹ ਤਾਂ ਕਾਰਪੋਰੇਸ਼ਨ ਦਾ ਕੰਮ ਹੈ, ਅਸੀਂ ਕਿਉਂ ਪਾਰਕਿੰਗ ਬਣਾਈਏ? ਉਹ ਮੈਂ ਕਿਹਾ ਜੀ ਕਾਰਪੋਰੇਸ਼ਨ ਦਾ ਕੰਮ ਹੈ, ਪਰ ਸੜਕ ਤਾਂ ਤੁਹਾਡੀ ਹੈ, ਪ੍ਰਾਪਰਟੀ ਤੁਹਾਡੀ ਹੈ, ਹੋਰ ਤੁਸੀਂ ਛੇ ਮਹੀਨੇ ਕਰੋਗੇ। ਫਿਰ ਨੈਸ਼ਨਲ ਹਾਈਵੇ ਦੀ ਕੰਪਨੀ ਹੈ, ਉਹਨੂੰ ਕਹਿੰਦੇ National Highway Logistic Management Limited, N H L M L.
ਉਹਨਾਂ ਨੂੰ ਉਹਨਾਂ ਨੇ ਬੁਲਾ ਕੇ ਕਿਹਾ ਵੀ ਅਰੋੜਾ ਸਾਹਿਬ ਨੇ ਕਿਹਾ ਸਾਡਾ ਸੈਂਪਲ ਵੀ ਹੋ ਜੂ ਪੂਰੇ ਕੀ ਨਾਮ ਹਿੰਦੁਸਤਾਨ 'ਚ। ਸੱਤ ਸੌ ਪਾਰਕਿੰਗ ਸਲੋਟ ਬਣ ਰਿਹਾ ਇਹਦੇ ਨਾਲ ਨਾਲ ਐਲੀਵੇਟਿਡ ਹਾਈਵੇ ਦੇ ਨਾਲ ਸਾਰੀਆਂ ਦੁਕਾਨਾਂ ਦੇ ਅੱਗੇ। ਔਰ ਇਹ ਇਹਦਾ ਵੀ ਟੈਂਡਰ ਨਿਕਲ ਚੁੱਕਾ ਹੈ, ਪਰ ਉਹ ਹਲੇ ਟੈਂਡਰ ਪੋਸਟ ਨਹੀਂ ਲੋਕੀ ਕਰ ਰਹੇ ਕਿ ਕੁਝ ਉਹਦੀਆਂ ਪ੍ਰੋਬਲਮਾਂ ਸੀ, ਪਰ ਇਹ ਵੀ ਜਲਦੀ ਉਹ ਸਾਰਾ ਕਰ ਦੇਣਗੇ। ਫਿਰ ਸਾਰੇ ਐਨ ਐਚ ਏ ਆਈ ਦੇ ਪ੍ਰੋਜੈਕਟ ਸੀਗੇ ਜੀ, ਕੋਈ ਕਹਿੰਦਾ ਜਗ੍ਹਾ ਨਹੀਂ ਮਿਲਦੀ ਆ, ਜਿਹੜਾ ਲੁਧਿਆਣਾ ਰੋਪੜ ਅਖਬਾਰਾਂ 'ਚ ਆ ਗਿਆ ਜੀ ਖਤਮ ਹੋ ਗਿਆ, ਲੁਧਿਆਣਾ ਬਠਿੰਡਾ ਖਤਮ ਹੋ ਗਿਆ, ਸਦਰਨ ਬਾਈਪਾਸ ਖਤਮ ਹੋ ਗਿਆ। ਮੈਂ ਸਾਰੇ ਅਫਸਰ ਸਾਹਿਬਾਨ ਨਾਲ ਮਿਲ ਕੇ ਸੀਐਮ ਸਾਹਿਬ ਨੂੰ ਰਿਕੁਐਸਟ ਕਰਕੇ, ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਕੇ, ਫਾਰਮਰਸ ਭਰਾਵਾਂ ਨੂੰ ਸਮਝਾ ਕੇ ਹੁਣ ਸਾਰੇ ਹਾਈਵੇ ਸਾਰੇ ਆਪਣੇ ਹਾਈਵੇ ਦੁਬਾਰਾ ਚਾਲੂ ਹੋ ਗਏ। ਅਗਲੇ ਡੇਢ ਦੋ ਸਾਲ 'ਚ ਜਿੰਨੇ ਮੈਂ ਨਾਮ ਲਿੱਤੇ ਆ ਸਾਰੇ ਦੁਬਾਰਾ ਹੁਣ ਚਾਲੂ ਹੋ ਗਏ ਸਾਰੀ ਇਹ। ਅੱਛਾ, ਹੁਣ ਮੈਂ ਜਦੋਂ ਦਾ ਮੈਨੂੰ ਇੱਜ਼ਤ ਮਾਨ ਦਿੱਤੀ ਹੈ ਸੀਐਮ ਸਾਹਿਬ ਨੇ ਜਦੋਂ ਕੀਤਾ, ਮੈਂ ਕਾਰਪੋਰੇਸ਼ਨ ਦੇ ਕੰਮ ਸਮਝਣੇ ਚਾਲੂ ਕੀਤੇ, ਕੌਂਸਲ ਭਰਾਵਾਂ ਨਾਲ ਮਿਲਿਆ। ਇਹ ਦੇਖੋ ਦਸ ਪੰਦਰਾਂ ਦਿਨਾਂ ਵਿੱਚ ਅਸੀਂ ਇਹ ਸਾਰੇ ਕੰਮ ਚਾਲੂ ਕਰਾਤੇ। ਸਾਰੀਆਂ ਸੜਕਾਂ ਲੁਧਿਆਣੇ ਦੀਆਂ ਰਿਪੇਅਰ ਹੋ ਰਹੀਆਂ। ਇਹ ਨਾ ਸਮਝੀਓ ਸਿਰਫ ਵੈਸਟ ਦੀਆਂ ਹੋ ਰਹੀਆਂ ਕਿ ਵੈਸਟ 'ਚ ਇਲੈਕਸ਼ਨ ਹੈ। ਲੋਕਾਂ ਨੂੰ ਇਹ ਨਾ ਕਹਿਣ ਦਈਓ ਜੀ ਕਿ ਇਲੈਕਸ਼ਨ ਹੈ ਵੈਸਟ 'ਚ, ਪੂਰੇ ਲੁਧਿਆਣੇ ਦੀਆਂ। ਕਿਉਂ ਮੇਅਰ ਮੈਡਮ, ਮੈਂ ਗਲਤ ਕਹਿ ਰਿਹਾ? ਦੱਸੋ। ਸਾਰੇ ਹੀ ਸੜਕਾਂ ਲੁਧਿਆਣੇ ਦੀਆਂ ਰਿਪੇਅਰ ਹੋ ਰਹੀਆਂ, ਇੱਕ ਵੀ ਸੜਕ ਨਹੀਂ ਰਹੇਗੀ। ਸਾਰੇ ਪਾਰਕ ਸਾਫ਼ ਸੁਥਰੇ ਹੋ ਕੇ ਜਿੱਥੇ ਜਿੱਥੇ ਜਿਹੜੀ ਲੋੜ ਹੈ ਉਹ ਹੋ ਰਹੀ ਹੈ। ਬਿਆਸੀ ਸੌ street light, additional street light ਲੱਗ ਰਹੀ ਹੈ ਕੀ ਨਾਮ ਇਕੱਤੀ ਮਾਰਚ ਤੱਕ। ਬਿਆਸੀ ਸੌ ਸਟਰੀਟ ਲਾਈਟ ਇੱਕ ਮਹੀਨੇ 'ਚ ਲੱਗ ਰਹੀ ਹੈ। ਔਰ ਮੈਂ ਦੁਬਾਰਾ ਕਹਿ ਰਿਹਾ, ਇੱਕ ਟੋਲ ਫ੍ਰੀ ਨੰਬਰ ਹੈਗਾ ਕਾਰਪੋਰੇਸ਼ਨ ਨੇ ਦਿੱਤਾ, ਮੈਂ ਸੌਰੀ ਮੇਰੇ ਕੋਲ ਇਸ ਵੇਲੇ ਹੈ ਨਹੀਂ, ਮੈਂ ਸਾਰਿਆਂ ਨੂੰ ਭੇਜ ਦੂੰਗਾ। ਤੁਹਾਡੇ ਇਲਾਕੇ 'ਚ, ਕਿਸੇ ਦੇ ਵੀ ਇਲਾਕੇ 'ਚ ਕੋਈ ਹੋਵੇ, ਤੁਸੀਂ ਆਪਣੇ ਕੌਂਸਲਰ ਸਾਹਿਬਾਨ ਨੂੰ ਕਹੋ, ਟੋਲ ਫ੍ਰੀ 'ਚ ਸਿੱਧਾ ਕਰੋ ਕਿ ਇੱਥੇ ਲਾਈਟ ਦੀ ਲੋੜ ਹੈ, ਇਹ ਲਾਈਟ ਜਲ ਨਹੀਂ ਰਹੀ, ਅਠਤਾਲੀ ਘੰਟਿਆਂ 'ਚ ਉਹਦੀ ਪ੍ਰੋਬਲਮ ਸੋਲਵ ਹੋਏਗੀ, ਅਠਤਾਲੀ ਆਵਰਸ ਵਿੱਚ। ਅੱਛਾ, ਫੇਰ ਮੇਰੇ ਕੋਲ ਜਦੋਂ ਕਾਉਂਸਲਰ ਸਾਹਿਬਾਨ ਸਾਰੇ ਆਏ, ਕਹਿੰਦੇ ਜੀ ਸਭ ਨਾਲੋਂ ਵੱਡੀ ਪ੍ਰੋਬਲਮ ਹੈ ਕਿ ਜਿਹੜੇ ਟਰਾਂਸ ਆਪਣੇ ਟਰਾਂਸਫਾਰਮਰ ਹੈ ਓਵਰਲੋਡ ਹੋ ਜਾਂਦੇ ਗਰਮੀਆਂ 'ਚ। ਉਹਦੇ 'ਚ ਆਪਾਂ ਬਿਜਲੀ ਬੋਰਡ ਦਾ ਵੀ ਕਸੂਰ ਨਹੀਂ ਕਹਿ ਸਕਦੇ। ਜਦੋਂ ਆਪਾਂ ਕਨੈਕਸ਼ਨ ਲੈਂਦੇ ਆ, ਆਪਾਂ ਕਹਿੰਦੇ ਆ ਜੀ ਦੋ ਕਿਲੋਵਾਟ ਹੈ ਮੇਰੇ ਘਰ ਦਾ ਕਨੈਕਸ਼ਨ, ਲਾ ਆਪਾਂ ਚਾਰ ਏਸੀ ਵੀ ਲਈਦੇ, ਲਾਈਟਾਂ ਵੀ। ਹੁਣ ਇੱਕ ਇੱਕ ਘਰ 'ਚ ਤਾਂ ਆਪਾਂ ਜਾ ਕੇ ਦੇਖ ਨਹੀਂ ਸਕਦੇ ਕਿਸੇ ਕੋਲ ਕੀ ਹੈ। ਦੋ ਸੌ ਸੰਤਾਲੀ ਟਰਾਂਸਫਾਰਮਰ ਅਗਲੇ ਪਝੱਤਰ ਤੋਂ ਨੱਬੇ ਦਿਨਾਂ ਵਿੱਚ ਲੁਧਿਆਣੇ 'ਚ ਅਸੀਂ ਐਡੀਸ਼ਨਲ ਲਗਾ ਰਹੇ ਹਾਂ।
ਉਹ ਜਿਹੜੇ ਟਰਾਂਸਫਾਰਮਰ ਹੈਗੇ ਆ, ਉਹ ਸੌ ਕਿਲੋਵਾਟ ਤੋਂ ਲੈ ਕੇ ਸੱਤ ਸੌ। ਇਹ ਕੱਲ੍ਹ ਮੈਂ ਅਨਾਉਂਸ ਕੀਤਾ, ਪੀਐਸਪੀਸੀਐਲ ਨਾਲ ਚਾਰ ਪੰਜ ਦਿਨ ਮੀਟਿੰਗਾਂ ਕਰਕੇ ਰਿਪੋਰਟ ਬਣਵਾਈ ਕਿੰਨਿਆਂ ਦੀ ਲੋੜ ਹੈ, ਔਰ ਅੱਜ ਟਰਾਂਸਫਾਰਮਰ ਇੱਕ ਮੈਂ ਆਪ ਜਾ ਕੇ ਦੇਖਿਆ ਆ, ਲੱਗ ਰਿਹਾ ਸੀ ਆ ਸੋਨੂ ਜੀ ਦੀ ਵਾਰਡ 'ਚ ਪਹਿਲਾ ਟਰਾਂਸਫਾਰਮਰ, ਕਿਉਂਕਿ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਦਿੱਤਾ ਸੀਗਾ, ਇਹ ਵੀ ਉੱਥੇ ਸੀਗੇ। ਉਹ ਟਰਾਂਸਫਾਰਮਰ ਲੱਗਣਾ ਚਾਲੂ ਹੋ ਗਿਆ। ਬਿਜਲੀ ਬੋਰਡ ਜਿੱਥੇ ਜਿੱਥੇ ਜ਼ਿਆਦਾ ਪ੍ਰੋਬਲਮ ਹੈ ਪਹਿਲਾਂ ਲਗਾ ਰਹੀ। ਰੋਜ਼ ਦੇ ਲੁਧਿਆਣੇ ਵਿੱਚ ਦੋ ਤੋਂ ਤਿੰਨ ਐਡੀਸ਼ਨਲ ਟਰਾਂਸਫਾਰਮਰ ਲੱਗਣਗੇ, ਤਾਂ ਕਿ ਗਰਮੀਆਂ 'ਚ ਇਹ ਨਾ ਹੋਵੇ ਅੱਧੀ ਰਾਤੀ ਕੋਈ ਪ੍ਰੋਬਲਮ ਹੋ ਜਾਏ ਜਾਂ ਕੁਛ ਹੈ। ਇੱਕ ਤਿੰਨ ਸੜਕਾਂ ਅਸੀਂ ਬਿਊਟੀਫਾਈ ਕਰ ਰਹੇ ਹਾਂ ਲੁਧਿਆਣੇ ਦੀਆਂ, ਉਹਨੂੰ ਟਾਈਮ ਲੱਗੇਗਾ ਪਰ ਉਹ ਵੀ ਸਟੱਡੀ ਚੱਲ ਰਹੀ ਹੈ। ਉਹਦੇ ਵਿੱਚ ਇੱਕ ਕੁਮਾਰ ਮੰਡੀ ਹੈ, ਇੱਕ ਆਪਣਾ ਪੁਰਾਣਾ ਚੌੜਾ ਬਾਜ਼ਾਰ ਆਉਂਦਾ, ਤੇ ਇੱਕ ਜਗਰਾਉਂ ਪੁਲ ਤੋਂ ਲੈ ਕੇ ਸ਼ੇਰਪੁਰ ਚੌਂਕ ਤੱਕ, ਜਿੱਦਾਂ ਫੋਰਨ 'ਚ ਸੜਕਾਂ ਹੁੰਦੀਆਂ ਉਸ ਤਰ੍ਹਾਂ ਆਪਾਂ ਬਿਊਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਮੈਂ ਮੋਟੇ-ਮੋਟੇ ਕੰਮ ਤੁਹਾਨੂੰ ਦੱਸੇ ਆ ਜਿਹੜੇ ਕੀਤੇ ਆ, ਕਿ ਤੁਸੀਂ ਲੋਕਾਂ ਨੂੰ ਦੱਸ ਸਕੋ। ਅਸੀਂ ਕੰਮ ਦੇ ਸਿਰ ਤੇ ਜਿੱਤਣਾ, ਜਿੱਤੇ ਆ ਪਹਿਲਾਂ, ਜਿੱਤਾਂਗੇ। ਦੇਖੋ, ਬਾਨਵੇਂ ਸੀਟਾਂ ਨਾਲ ਆਏ ਸੀ, ਲੋਕਾਂ ਦੀਆਂ ਘਟ ਜਾਂਦੀਆਂ, ਇਸ ਵੇਲੇ ਸਾਡੀਆਂ ਚੁਰਾਨਵੇਂ ਆ, ਪਚਾਨਵੇਂ ਸੀਟਾਂ ਹੈਗੀਆਂ। ਦੇਖੋ ਲੋਕੀ ਕਿੰਨਾ ਪਿਆਰ ਦਿੰਦੇ। ਉਹ ਅੱਛਾ ਛਿਆਨਵੇਂ। ਅੱਛਾ, ਹੁਣ ਤੁਸੀਂ ਦੇਖੋ, ਇਹ ਤਾਂ ਗਿਣੀ ਹੋਈ, ਇਹ ਆਪਣੀ ਗਿਣੀ ਹੋਈ। ਅੱਛਾ, ਹੁਣ ਮੈਂ ਤਾਂ ਹੁਣ ਮੈਂ ਤੁਹਾਨੂੰ ਦੱਸਦਾ, ਦੇਖੋ ਲੋਕੀ ਕਹਿੰਦੇ ਯਾਰ ਬਾਨਵੇਂ ਸੀਟਾਂ ਬਹੁਤ ਹੈ, ਕੀ ਕਰਨੀ ਹੈ? ਕਿੰਨਾ ਲੋਕੀ ਪਿਆਰ ਦੇ ਰਹੇ, ਬਾਨਵੇਂ ਦੀਆਂ ਪਚਾਨਵੇਂ ਹੋ ਗਈਆਂ। ਸੋ ਮੈਂ ਸ਼ੁਕਰਗੁਜ਼ਾਰ ਆ ਤੁਹਾਡੇ ਸਾਰਿਆਂ ਦਾ, ਤੁਸੀਂ ਆਏ ਹੋ। ਮੇਰੇ ਦਵਾਰ ਹਰ ਵੇਲੇ ਖੁੱਲੇ ਆ। ਮੇਰਾ ਦਫ਼ਤਰ ਕੇ ਬਾਈ ਸਰਾਭਾ ਨਗਰ 'ਚ ਮੈਂ ਬਣਾਇਆ, ਉੱਥੇ ਆਓ, ਕਿਸੇ ਵੇਲੇ ਕੋਈ ਪ੍ਰੋਬਲਮ ਹੋਵੇ ਮੈਂ ਹਾਜ਼ਰ ਹਾਂ। ਮੇਰਾ ਮੈਂ ਨਾ ਮਿਲਾਂ, ਮੇਰਾ ਸਟਾਫ ਹੈ, ਤੁਹਾਡੇ ਕਾਉਂਸਲਰ ਭਰਾ ਹੈ, ਐਡੇ ਚੰਗੇ ਆ ਸਾਡੇ ਇਹ ਭੈਣਾਂ ਭਰਾ ਜਿਹੜੇ ਹੈਗੇ ਜਿੰਨਾ ਇਹ ਕੰਮ ਕਰ ਰਹੇ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। Thank you ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ
ਸ਼੍ਰੀ ਸੰਜੀਵ ਅਰੋੜਾ ਜੀ ਆਪ ਸਾਰਿਆਂ ਜੀ ਨਾਲ ਗੱਲਬਾਤ ਕਰਨਗੇ। ਸ਼੍ਰੀ ਸੰਜੀਵ ਅਰੋੜਾ ਜੀ।